ਸਿਆਣੇ ਕਹਿੰਦੇ ਆ ਨਾ, ਜਿਹੋ ਜਿਹਾ ਬੀਜੋਗੇ ਉਹੋ ਜਿਹੀ ਵੱਢੋਗੇ। ਆਹ ਗੱਲ ਸੁਣੋ, ਤੁਹਾਨੂੰ ਗੱਲ ਸਮਝਾਈਏ। ਇੱਕ ਦੇਸ਼ ਦੇ ਵਿੱਚ ਨਾ ਇੱਕ ਰਾਜਾ ਰਹਿੰਦਾ ਸੀ, ਬਹੁਤ ਜ਼ਿਆਦਾ ਕੰਜੂਸ ਸੀ। ਉਹ ਨਾ ਮੰਨ ਕੇ ਚੱਲੋ ਕੁਛ ਵੀ ਦਾਨ ਨਹੀਂ ਦਿੰਦਾ ਸੀਗਾ, ਇੰਨਾ ਕੰਜੂਸ ਸੀ ਕਿ ਮੰਨ ਵੀ ਆ ਕੋਈ ਵੀ ਮੰਗਣ ਵਗ ਜਾਂਦਾ ਉਹਨੂੰ ਮੰਨ ਕੇ ਕੁਛ ਨਹੀਂ ਦਿੰਦਾ ਸੀਗਾ। ਇੱਕ ਦਿਨ ਕੀ ਹੋਇਆ, ਉਹਨਾਂ ਨੂੰ ਸੰਤ ਮਹਾਤਮਾ ਟੱਕਰ ਗਏ। ਸੰਤ ਮਹਾਤਮਾ ਟੱਕਰ ਕੇ ਸੰਤ ਮਹਾਤਮਾ ਕਹਿੰਦੇ ਵੀ ਲਿਆ ਵੀ ਰਾਜਾ ਜੀ, ਇਹ ਕੋਈ ਦਾਨ ਦਿਓ ਸਾਨੂੰ, ਦਕਸ਼ਨਾ ਦਿਓ। ਉਹ ਕਹਿੰਦਾ ਜੀ ਮੈਂ ਦਕਸ਼ਨਾ 'ਚ ਦਾਨ 'ਚ ਇਹੋ ਜਿਹੀ ਚੀਜ਼ਾਂ 'ਚ ਨਹੀਂ ਉਲਝਦਾ, ਨਾ ਹੀ ਮੈਂ ਕਿਸੇ ਨੂੰ ਦਿੱਤੀਆਂ ਅਤੇ ਨਾ ਹੀ ਕਹਿੰਦਾ ਮੈਂ ਦੇਵਾਂ। ਉਹ ਕਹਿੰਦੇ ਵੀ ਅਸੀਂ ਤਾਂ ਤੇਥੋਂ ਦਾਨ ਲਏ ਬਿਨਾਂ ਜਾਣਾ ਨਹੀਂ। ਉਹ ਕਹਿੰਦਾ ਵੀ ਮੈਂ ਨਹੀਂ ਦਾਨ ਦੇ ਸਕਦਾ, ਨਾ ਹੀ ਮੈਂ ਅੱਜ ਤੱਕ ਦਿੱਤਾ। ਉਹ ਕਹਿੰਦੇ ਚਲੋ ਨਹੀਂ ਪੈਸਾ ਟਕਾ ਨਹੀਂ ਦੇ ਸਕਦਾ, ਧਨ ਦੌਲਤ ਹੀਰੇ ਜਵਾਹਰਾਤ ਲਾਲ ਤੂੰ ਨਹੀਂ ਦੇ ਸਕਦਾ, ਜ਼ਮੀਨ ਜਾਇਦਾਦ ਨਹੀਂ ਦੇ ਸਕਦਾ। ਕਹਿੰਦਾ ਤੇਰਾ ਘੋੜਾ ਖੜ੍ਹਾ, ਤੇਰੇ ਘੋੜੇ ਨੇ ਲਿੱਦ ਕਰੀ ਹੈ। ਕਹਿੰਦਾ ਹਾਂ। ਕਹਿੰਦਾ ਇਹੀ ਚੱਕ ਕੇ ਦੇ ਦੇ। ਉਹ ਕਹਿੰਦਾ ਇਹ ਦੇ ਸਕਦਾ ਚੱਕ ਕੇ। ਅਤੇ ਰਾਜੇ ਦੇ ਬਈ ਘੋੜੇ ਕੋਲੋਂ ਨਾ ਰਾਜੇ ਨੇ ਲਿੱਦ ਚੱਕ ਕੇ ਅਤੇ ਸੰਤ ਮਹਾਤਮਾ ਦੇ ਹੱਥ 'ਤੇ ਧਰਤੀ ਆਪਦੇ ਹੱਥਾਂ ਨਾਲ ਚੱਕ ਕੇ। ਸੰਤ ਮਹਾਤਮਾ ਉਹ ਲੈ ਕੇ ਸੱਤ ਵਚਨ ਕਹਿ ਕੇ ਤੁਰ ਪਏ, ਰਾਜਾ ਆਪਦੇ ਘਰਾਂ ਨੂੰ ਤੁਰ ਪਿਆ। ਜਦੋਂ ਮਹਿਲ ਮਹਿਲ 'ਚ ਪਹੁੰਚ ਗਿਆ ਅਤੇ ਸੁਬਾਹ ਜਦੋਂ ਉੱਠਦਾ ਅਤੇ ਬਾਹਰ ਨਾ ਮਹਿਲ ਦੇ ਪਹਾੜ ਬਣ ਜਾਂਦਾ ਲਿੱਦ ਦਾ, ਅਤੇ ਉਹ ਮੁਸ਼ਕ ਮਾਰਨ ਲੱਗ ਜਾਂਦੇ ਆ ਸਾਰੇ ਮਹਿਲ 'ਚੋਂ। ਉਹ ਕਹਿੰਦਾ ਵੀ ਇਹ ਕੀ ਚੀਜ਼ ਹੈ? ਜਦੋਂ ਉੱਠਦਾ ਇਹ ਦੇਖਦਾ ਵੀ ਇਹ ਘੋੜੇ ਦੀ ਲਿੱਦ ਦਾ ਐਡਾ ਪਹਾੜ। ਰਾਜਾ ਸੋਚਦਾ ਹੈ ਵੀ ਆਪਾਂ ਸੰਤ ਮਹਾਤਮਾ ਨੂੰ ਦਾਨ ਦਿੱਤਾ ਸੀ ਲਿੱਦ ਦਾ, ਅਤੇ ਯਾਰ ਇਹ ਤਾਂ ਲਿੱਦ ਦਾ ਉਹ ਹਟਵਾ ਦਿੰਦਾ, ਆਪਦੇ ਸਿਪਾਹੀਆਂ ਨੂੰ ਲਾ ਕੇ ਉੱਥੋਂ ਹਟਾ ਦਿੰਦਾ ਉਹ, ਕਿਉਂ ਰਾਜਾ ਹੁੰਦਾ ਬਈ ਪਰਜਾ ਮੰਨਦੀ, ਹਟਾ ਦਿੰਦਾ। ਜਦੋਂ ਹਟਾ ਦਿੰਦਾ ਉਹ ਤੋਂ ਬਾਅਦ ਫਿਰ ਉਦੋਂ ਵੱਡਾ ਬਣ ਜਾਂਦਾ। ਉਹ ਕਰਨੀ 'ਤੇ ਪਛਤਾਉਂਦਾ। ਜਦੋਂ ਰਾਜੇ ਕੋਲ ਆ ਜਾਂਦਾ, ਰਾਜਾ ਸੰਤ ਮਹਾਤਮਾ ਨੂੰ ਭਾਲਦਾ, ਭਾਲ ਭੂਲ ਕੇ ਅਤੇ ਜਦੋਂ ਰਾਜਾ ਸੰਤ ਮਹਾਤਮਾ ਇੱਥੇ ਆ ਜਾਂਦੇ ਉਹਨਾਂ ਨੂੰ ਉਹਨਾਂ ਕੋਲ ਆ ਜਾਂਦਾ। ਕਹਿੰਦਾ ਜੀ ਮੇਰੇ ਪਾ ਮਹਿਲ ਦੇ ਮੂਹਰੇ ਇੱਕ ਲਿੱਦ ਦਾ ਪਹਾੜ ਬਣ ਜਾਂਦਾ ਅਤੇ ਬਹੁਤ ਮੁਸ਼ਕ ਮਾਰਦੀ ਹੈ, ਰੋਟੀ ਪਾਣੀ ਅੰਨ ਪਾਣੀ ਕੋਈ ਅੰਦਰ ਹੀ ਨਹੀਂ ਟੱਪਦਾ, ਇੰਨਾ ਮੰਨ ਲਓ ਬਦਬੂ ਆਉਂਦੀ ਹੈਗੀ। ਸੰਤ ਮਹਾਤਮਾ ਕਹਿੰਦੇ ਕਹਿੰਦੇ ਫਿਰ ਅਸੀਂ ਤਾਂ ਤੈਨੂੰ ਤੂੰ ਦਾਨ ਦਿੱਤਾ ਸੀਗਾ, ਜਿਹੋ ਜਿਹਾ ਦਿੱਤਾ ਸੀ ਉਹੋ ਜਿਹੀ ਤੈਨੂੰ ਮਿਲਣਾ ਸੀ। ਜੇ ਤੂੰ ਸੋਨਾ ਚਾਂਦੀ ਦਿੱਤਾ ਹੁੰਦਾ ਉਹ ਮਿਲਦਾ ਤੈਨੂੰ, ਕੋਈ ਸਾਨੂੰ ਜਿਹੋ ਜਿਹੀ ਚੀਜ਼ ਦੇਣੀ ਸੀ ਉਹੋ ਜਿਹੀ ਚੀਜ਼ ਹੀ ਮਿਲੂਗੀ ਦਾਨ 'ਚ ਤਾਂ, ਜੋ ਤੂੰ ਸਾਨੂੰ ਇਹੋ ਜਿਹੀ ਦਿੱਤੀ ਸੀ। ਉਹ ਕਹਿੰਦਾ ਜੀ ਹੁਣ ਇਹਦਾ ਹੱਲ ਦੱਸੋ ਕੀ ਕਰਾਂ। ਕਹਿੰਦੇ ਇਹਦਾ ਹੱਲ ਤਾਂ ਕੋਈ ਨਹੀਂ, ਇਹ ਤਾਂ ਵੀ ਜਿਹੜਾ ਮੰਨ ਲਓ ਹੋਣਾ ਸੀ ਹੋ ਗਿਆ। ਕਹਿੰਦਾ ਜੀ ਮੈਂ ਪੈਰੀਂ ਪੈਂਦਾ, ਮੈਨੂੰ ਇਹਦੀ ਵੀ ਕੋਈ ਵਿਧੀ ਦੱਸੋ। ਉਹ ਕਹਿੰਦਾ ਵਿਧੀ ਤਾਂ ਇਹ ਹੈ ਵੀ ਤੂੰ ਆਪਦੀ ਪਰਜਾ 'ਚ, ਆਪਦੇ ਨਗਰ ਦੇ ਵਿੱਚ, ਆਪਦੇ ਜਿੱਥੇ ਰਹਿੰਦਾ ਰਾਜ ਮਹਿਲ ਦੇ ਵਿੱਚ ਆਪਦਾ ਤੂੰ ਨਾਂ ਰੋਸ਼ਨ ਕਰਦੇ, ਇਹੋ ਜਿਹਾ ਨਾਂ ਰੋਸ਼ਨ ਕਰਦੇ ਵੀ ਤੇਰੇ ਨਾਂ 'ਤੇ ਹਰ ਬੰਦਾ ਥੂ ਥੂ ਕਰੇ, ਤੇਰੀਆਂ ਹਰ ਬੰਦਾ ਚੁਗਲੀਆਂ ਕਰੇ, ਤੇਰੇ 'ਤੇ ਹਾਸੀ ਮਜ਼ਾਕ ਕਰੇ, ਹਰ ਹਰ ਬੰਦਾ ਹੱਸੇ। ਉਹ ਜਾ ਕੇ ਐਂ ਕਰਦਾ ਬਈ ਹਰ ਆਪਦੀਆਂ ਇਹੋ ਜਿਹੀਆਂ ਕਰਤੂਤਾਂ ਕਰਨ ਲੱਗ ਜਾਂਦਾ, ਹਰ ਬੰਦਾ ਉਹਦੀਆਂ ਗੱਲਾਂ 'ਤੇ ਹੱਸਦਾ, ਹਰ ਬੰਦਾ ਉਹਨੂੰ ਥੂ ਥੂ ਕਰਨ ਲੱਗਦਾ। ਅਤੇ ਉਹ ਹੌਲੀ ਹੌਲੀ ਉਹ ਪਹਾੜ ਜਿਵੇਂ ਜਿਵੇਂ ਉਹਦੀ ਵਡਿਆਈ ਲੋਕ ਮੰਨ ਲਾ ਵੀ ਨਿੰਦਿਆ ਕਰਨ ਲੱਗ ਜਾਂਦੇ ਆ, ਉਵੇਂ ਉਵੇਂ ਭਾਈ ਉਹ ਪਹਾੜ ਘਟਦਾ ਜਾਂਦਾ ਅਤੇ ਜਮਾਂ ਘੱਟ ਜਾਂਦਾ ਅਤੇ ਉਹੀ ਸੁਗੰਧ ਪਹਿਲਾਂ ਵਾਲੀ ਵਧੀਆ ਫੁੱਲਾਂ ਦੀ ਵਾਸ਼ਨਾ ਸਮੈਲ ਆਉਣ ਲੱਗ ਜਾਂਦੀ ਹੈ। ਫਿਰ ਉਹ ਸੰਤ ਮਹਾਤਮਾ ਕੋਲ ਜਾਂਦਾ, ਕਹਿੰਦਾ ਜੀ ਹਾਂ ਜੀ ਹੁਣ ਮੰਨ ਲਓ ਉਹ ਪਹਾੜ ਹਟ ਗਿਆ। ਅਤੇ ਉਹ ਕਹਿੰਦਾ ਜੀ ਇਹ ਕਾਰਨ ਦੱਸੋ ਮੈਨੂੰ ਕੀ ਹੋਇਆ।
ਕਹਿੰਦੇ ਵੀ ਜਦੋਂ ਤੂੰ ਪਹਿਲਾਂ ਕਿਸੇ ਨੂੰ ਮੰਨ ਲਓ ਦਾਨ ਪੁੰਨ ਨਹੀਂ ਦਿੰਦਾ ਸੀ, ਤੇਰਾ ਗਲ ਤੱਕ ਨਾ ਇੱਥੋਂ ਤੱਕ ਤੂੰ ਗੁਨਾਹਾਂ ਨਾਲ ਭਰਿਆ ਪਿਆ ਸੀ। ਜਦੋਂ ਲੋਕ ਤੇਰੀ ਨਿੰਦਿਆ ਚੁਗਲੀ ਕਰਨ ਲੱਗ ਗਏ, ਤੈਨੂੰ ਥੂ ਥੂ ਕਰਨ ਲੱਗ ਗਏ, ਤੇਰਾ ਹੌਲੀ ਹੌਲੀ ਤੇਰੇ ਤੋਂ ਕਸ਼ਟ ਕਲੇਸ਼ ਜਿੰਨਾ ਵੀ ਤੇਰੇ ਤੋਂ ਸੀਗਾ ਥੱਲੇ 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 ਉਤਰਦਾ ਉਤਰਦਾ ਤੇਰਾ ਨੋਰਮਲ ਹਿਰਦਾ ਨੋਰਮਲ ਹੁੰਦਾ ਗਿਆ। ਲੋਕ ਤੇਰੇ ਜਿਹੜਾ ਤੇਰੇ 'ਤੇ ਦੁੱਖ ਤਕਲੀਫ ਸੀ ਉਹਦੇ ਵਿੱਚ ਸਾਂਝੇਦਾਰ ਬਣ ਗਏ, ਹਿੱਸੇਦਾਰ ਬਣ ਗਏ। ਉਹ ਪਹਿਲਾਂ ਤੇਰੇ ਇਕੱਲੇ 'ਤੇ ਸੀ, ਹੁਣ ਸਾਰਿਆਂ 'ਚ ਵੰਡਿਆ ਗਿਆ ਜਦੋਂ ਤੇਰੀ ਨਿੰਦਿਆ ਚੁਗਲੀ ਕਰਨ ਲੱਗ ਗਏ। ਹੁਣ ਤੂੰ ਪਵਿੱਤਰ ਹੋ ਗਿਆ। ਉਹ ਕਹਿੰਦਾ ਜੀ ਮੈਂ ਇਹੋ ਜਿਹਾ ਰਾਜ ਭਾਗ ਛੱਡਿਆ, ਸਭ ਕੁਝ ਛੱਡਿਆ, ਮੈਨੂੰ ਤਾਂ ਤੁਸੀਂ ਆਪਦੇ ਚਰਨਾਂ 'ਚ ਸ਼ਰਨ ਦੇ ਦਿਓ, ਮੈਂ ਤਾਂ ਇੱਥੇ ਰਹਿਣਾ। ਨਹੀਂ ਕਹਿੰਦੇ ਰਾਜਾ ਜੀ ਤੂੰ ਰਾਜਾ, ਤੂੰ ਪਰਜਾ ਦਾ ਰਾਜਾ, ਤੂੰ ਉੱਥੇ ਬਹਿ ਕੇ ਆਪਦਾ ਨਾਮ ਉਹ ਪਰਮਾਤਮਾ ਦਾ ਅਕਾਲ ਪੁਰਖ ਦਾ ਨਾਮ ਲਿਆ ਕਰ ਅਤੇ ਦਸਾਂ ਨੋਹਾਂ ਦੀ ਕਿਰਤ ਕਰਿਆ ਕਰ। ਕਹਿੰਦੇ ਉਹ ਤੋਂ ਬਾਅਦ ਰਾਜਾ ਜਿੰਨੀ ਵੀ ਕਾ ਆਪਦੀ ਕਮਾਈ ਆਪ ਖਾਂਦਾ, ਉਨੀ ਦਸਾਂ ਨੋਹਾਂ ਦੀ ਕਿਰਤ ਕਰਕੇ ਖਾਂਦਾ ਬਾਈ ਜੀ। ਇਹ ਆਏਂ ਆ ਬਈ, ਤਾਂਹੀਓ ਆਖਿਆ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਚੰਗੇ ਕੰਮ ਕਰਿਆ ਕਰੋ, ਚੰਗਾ ਕਰ ਮੰਨ ਕੇ ਚਲੋ ਸਲਾਹਿਆ ਕਰੋ, ਚੰਗੀ ਕਿਸੇ ਦੀ ਨਿੰਦਿਆ ਚੁਗਲੀ ਨਾ ਕਰਿਆ ਕਰੋ। ਫਿਰ ਉਹ ਇਹ ਗੱਲ ਵੀਡੀਓ ਵਾਂਗੂ ਹੋ ਜੂਗੀ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਮੇਰੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜੀ। ਚੰਗਾ ਸੋਚ।